ਇਹਨਾਂ ਤਸਵੀਰਾਂ ਨੂੰ ਵੇਖ ਕੇ ਹਰ ਇੱਕ ਦੀਆਂ ਅੱਖਾਂ ਨਮ ਹੋ ਰਹੀਆਂ ਨੇ। ਨਿੱਕੇ ਨਿੱਕੇ ਬੱਚਿਆਂ ਦਾ ਸਿਵਾ ਬਲਦਾ ਵੇਖ ਪਰਿਵਾਰ ਭੁੱਬਾਂ ਮਾਰ-ਮਾਰ ਕੇ ਰੋ ਰਿਹਾ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ Samana ਤੋਂ, ਜਿੱਥੇ ਬੀਤੀ ਦਿਨੀ ਇੱਕ ਸੜਕ ਹਾਦਸਾ ਹੋਇਆ ਤੇ ਸੜਕ ਹਾਦਸੇ ਦੇ ਵਿੱਚ ਸਕੂਲੀ ਬੱਚਿਆਂ ਦੀ ਜਾਨ ਚਲੀ ਗਈ। ਦੱਸ ਦਈਏ ਕਿ ਬੀਤੀ ਦਿਨ ਪਟਿਆਲਾ ਸਮਾਣਾ ਰੋਡ ਤੇ ਸਕੂਲੀ ਵਿਦਿਆਰਥੀਆਂ ਦੀ ਗੱਡੀ ਹਾਦਸੇ ਦਾ ਸ਼ਿਕਾਰ ਹੋ ਗਈ ਸੀ ਤੇ ਇਸ ਦੇ ਵਿੱਚ ਡਰਾਈਵਰ ਸਮੇਤ 7 ਵਿਦਿਆਰਥੀਆਂ ਦੀ ਮੌਤ ਹੋ ਗਈ ਸੀ ਤੇ ਕਈ ਵਿਦਿਆਰਥੀ ਇਸ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਸੀ। ਇਹ ਹਾਦਸਾ ਸਮਾਣਾ ਰੋਡ ਤੇ ਨਸੂਪੁਰ ਪਿੰਡ ਨੇੜੇ ਉਸ ਸਮੇਂ ਵਾਪਰਿਆ ਜਦੋਂ ਰੇਤ ਨਾਲ ਭਰੇ ਇੱਕ ਟਿੱਪਰ ਨੇ ਸਕੂਲੀ ਵਿਦਿਆਰਥੀਆਂ ਨੂੰ ਲੈ ਜਾ ਰਹੇ ਇੱਕ ਨਿੱਜੀ ਵਾਹਨ ਨੂੰ ਟੱਕਰ ਮਾਰ ਦਿੱਤੀ। ਬੇਹੱਦ ਭਿਆਨਕ ਹਾਦਸੇ ਦੀਆਂ ਇਹ ਤਸਵੀਰਾਂ ਅਸੀਂ ਤੁਹਾਨੂੰ ਬੀਤੇ ਦਿਨੀ ਦਿਖਾਈਆਂ ਸੀ, ਪਰ ਹੁਣ ਜੋ ਇਹ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ ਨੇ, ਜਿੱਥੇ ਇਹਨਾਂ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ। ਤਮਾਮ ਇੱਥੇ ਜੋ ਸਿਆਸੀ ਲੀਡਰ ਨੇ ਉਹ ਵੀ ਪਹੁੰਚੇ ਨੇ, ਪਰ ਜੋ ਇਹ ਤਸਵੀਰਾਂ ਦਰਦਨਾਕ ਸਾਹਮਣੇ ਆਈਆਂ ਨੇ, ਕਿਸ ਤਰੀਕੇ ਦੇ ਨਾਲ ਪਰਿਵਾਰ ਭੁੱਬਾਂ ਮਾਰ ਕੇ ਰੋ ਰਿਹਾ, ਪਰਿਵਾਰ ਦੇ ਹੰਝੂ ਨਹੀਂ ਰੁਕ ਰਹੇ। ਇਹਨਾਂ ਬੱਚਿਆਂ ਦੇ ਪਰਿਵਾਰਕ ਮੈਂਬਰਾਂ ਦਾ ਹਾਲ ਵੇਖ ਕੇ ਹਰ ਕੋਈ ਰੋ ਰਿਹਾ ਹੈ। ਹਰ ਕਿਸੇ ਦੇ ਅੰਦਰ ਅਜਿਹੇ ਉਬਾਲ ਆ ਰਹੇ ਨੇ ਕਿ ਇਹ ਕੀ ਭਾਣਾ ਵਾਪਰਿਆ। ਇਹ ਕੋਈ ਪਹਿਲਾ ਹਾਦਸਾ ਨਹੀਂ ਹੈ। ਅਜਿਹੀਆਂ ਕਈ ਖਬਰਾਂ ਸਾਹਮਣੇ ਆਉਂਦੀਆਂ ਨੇ ਰੋਡ ਹਾਦਸੇ ਦੀਆਂ, ਜਿਸ ਦੇ ਵਿੱਚ ਕਈ ਲੋਕ ਆਪਣੀ ਜਾਨ ਗਵਾ ਦਿੰਦੇ ਨੇ, ਪਰ ਜਿਸ ਤਰੀਕੇ ਦੇ ਨਾਲ ਇਹਨਾਂ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ, ਇਹ ਤਸਵੀਰਾਂ ਬੇਹੱਦ ਹੀ ਭਾਵੁਕ ਕਰ ਦੇਣ ਵਾਲੀਆਂ ਨੇ। ਇਹਨਾਂ ਤਸਵੀਰਾਂ ਨੂੰ ਵੇਖ ਕੇ ਅੱਖਾਂ ਦੇ ਵਿੱਚੋਂ ਹੰਝੂ ਆ ਰਹੇ ਨੇ। ਮਾਂ-ਬਾਪ ਦਾ ਹਾਲ ਦੇਖ ਕੇ ਹਰ ਕੋਈ ਰੋ ਰਿਹਾ ਹੈ। ਤਸਵੀਰਾਂ ਲਗਾਤਾਰ Samana ਤੋਂ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਹਾਦਸੇ ਤੋਂ ਬਾਅਦ ਅੱਜ ਇਹਨਾਂ ਬੱਚਿਆਂ ਦਾ ਅੰਤਿਮ ਸੰਸਕਾਰ ਕੀਤਾ ਗਿਆ।
ਬੁਰੀ ਘਟਨਾ ਜੀ, ਕੀ ਬੋਲੀਏ। ਮੈਂ ਤਾਂ ਬੀਇੰਗ ਅ ਮਦਰ ਮੈਨੂੰ ਬੋਲਣਾ ਵੀ ਬਹੁਤ ਔਖਾ ਲੱਗ ਰਿਹਾ। ਜੋ ਮੈਂ ਹਾਲਾਤ ਕੱਲ੍ਹ ਹਸਪੀਟਲ 'ਚ ਜ਼ਖਮੀ ਬੱਚਿਆਂ ਦੇ ਪੇਰੈਂਟਸ ਨੂੰ ਵੀ ਮਿਲੀ, ਉਹਨਾਂ ਦੀ ਵੀ ਹਾਲਤ ਬੜੀ ਹਲੇ ਕ੍ਰਿਟੀਕਲ ਹੈ ਰਜਿੰਦਰਾ ਹਸਪੀਟਲ ਦੇ ਵਿੱਚ। ਬਹੁਤ ਹੀ ਜਿਹੜੀ ਇਹ ਗੱਲ ਹੈ, ਸਾਰਾ Samana ਜੋ ਅੱਜ ਇੱਥੇ ਤੁਸੀਂ ਦੇਖ ਹੀ ਰਹੇ ਹੋ ਕਿਸ ਤਰ੍ਹਾਂ ਕੋਈ ਵੀ ਅੱਖ ਨਮ ਹੋਣ ਤੋਂ ਨਹੀਂ ਰਹੀ, ਕਿਸੇ ਦੇ ਘਰ ਰੋਟੀ ਨਹੀਂ ਪੱਕੀ।
ਬਹੁਤ ਵੱਡਾ ਜਿਹੜਾ ਇਹ ਹਾਦਸਾ ਵਾਪਰਿਆ ਹੈ। ਪਹਿਲੀ ਗੱਲ ਤਾਂ ਉਹਨਾਂ ਦੇ ਜਿਹੜੇ ਬੱਚਿਆਂ ਦੇ ਮਾਪੇ ਨੇ, ਉਹਨਾਂ ਲਈ ਬਹੁਤ ਹੀ ਵੱਡਾ ਦੁਖਾਂਤ ਹੈ।
ਟਿੱਪਰਾਂ ਦਾ ਜਿਹੜਾ ਸਮਾਂ ਹੈ ਉਹ ਬੰਨ੍ਹਿਆ ਜਾਵੇ ਵੀ ਰਾਤ ਨੂੰ ਉਹ ਟਿੱਪਰ ਚੱਲਣ 9 ਵਜੇ ਤੋਂ ਲੈ ਕੇ ਸਵੇਰੇ 6 ਵਜੇ ਤੱਕ। ਇਹ ਕਿਉਂਕਿ ਬਹੁਤ ਭਰ ਕੇ ਓਵਰਲੋਡ ਚੱਲਦੇ ਹਨ, ਬਹੁਤ ਸਪੀਡ ਹੁੰਦੀ ਇਹਨਾਂ ਦੀ।
ਬਹੁਤ ਵੱਡੀ ਹਮਦਰਦੀ ਸਾਰੇ ਪਰਿਵਾਰਾਂ ਨਾਲ ਇਲਾਕੇ ਨੇ ਵੀ ਦਿਖਾਈ ਹੈ। ਸਾਰੇ ਬਾਜ਼ਾਰ ਜਾਂ ਕਹਿ ਲਓ ਕਿ ਸਾਰਾ ਹਲਕਾ ਹੀ ਅੱਜ ਇੱਥੇ ਪਹੁੰਚਿਆ, ਇਲਾਕਾ ਪਹੁੰਚਿਆ। ਅਸੀਂ ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਤੇ ਪਿੱਛੇ ਪਰਿਵਾਰਾਂ ਨੂੰ ਹੌਸਲਾ ਬਖਸ਼ਣ, ਤਾਂ ਕਿ ਜੋ ਪਰਿਵਾਰ ਨੇ ਉਹ ਅੱਗੇ ਆਪਣਾ ਜੀਵਨ ਹੈ ਜੋ ਸੌਖਾ ਬਤਾ।